ਅੱਜ ਜਿਹੜੀਆਂ ਸਾਰੀਆਂ ਖਾਲਿਸਤਾਨ ਜਿੰਦਾਬਾਦ ਫੌਜਾਂ ਕਹਿ ਰਹੀਆਂ ਨੇ, ਸੋ ਇਹ ਅੱਜ ਜੇ ਆਏ ਨੇ, ਇਸ ਬੁੱਚੜਖਾਨੇ ਦੇ ਮੂਹਰੇ ਆਉਣ ਦਾ ਮਨੋਰਥ ਕੀ ਹੈ ਕਿ ਜਿੱਥੇ ਪਾਕਿਸਤਾਨ ਦੇ ਲੋਕ, ਭਾਰਤ ਦੇ ਲੋਕ ਆਪਣੀ ਆਜ਼ਾਦੀ ਦੇ ਜਸ਼ਨ ਮਨਾ ਰਹੇ ਨੇ, ਉੱਥੇ ਪੂਰੀ ਦੁਨੀਆ ਦੇ ਵਿੱਚ ਵਸਦਾ ਸਿੱਖ ਜਗਤ ਅੱਜ ਆਪਣੇ ਇਸ ਨੂੰ ਬਲੈਕ ਡੇ ਦੇ ਤੌਰ ਤੇ ਅਤੇ ਫੇਰ ਗੁਲਾਮੀ ਦਾ ਅਹਿਸਾਸ ਹੋਣ ਦੇ ਨਾਤੇ ਕਾਲੇ ਦਿਨ ਦੇ ਤੌਰ ਦੇ ਉੱਤੇ ਇਸ 15 ਅਗਸਤ ਨੂੰ ਪੂਰੀ ਦੁਨੀਆ ਦੇ ਵਿੱਚ ਇਹਨਾਂ ਭਾਰਤੀ ਬੁੱਚੜਖਾਨਿਆਂ ਦੇ ਸਾਹਮਣੇ ਕਾਲੇ, ਪੀਲੇ, ਕੈਨੇਡੀਅਨ, ਆਸਟ੍ਰੇਲੀਅਨ ਫਾਈਵ ਆਈ ਦੇ ਝੰਡਿਆਂ ਦੇ ਨਾਲ ਇਸ ਬੁੱਚੜਖਾਨੇ ਦਾ ਵਿਰੋਧ ਕਰ ਰਿਹਾ ਹੈ। ਉਸ ਜੋ ਕਾਲਾ ਇਤਿਹਾਸ ਹੈ, ਜੋ ਕਾਲਾ ਦਿਨ ਹੈ, ਉਹ ਸਿੱਖਾਂ ਵਾਸਤੇ ਕਿਸ ਤਰ੍ਹਾਂ ਕਾਲਾ ਦਿਨ ਬਣਿਆ? ਸਾਡੇ ਵਡੇਰਿਆਂ ਨੇ ਇਸ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ 90% ਤੋਂ ਵੱਧ ਕੁਰਬਾਨੀਆਂ ਕੀਤੀਆਂ। ਸੋ ਖਾਲਸਾ ਜੀ, ਸਾਡੇ ਲੀਡਰਾਂ ਨੇ ਇਹਨਾਂ ਦੇ ਉੱਤੇ ਭਰੋਸਾ ਕੀਤਾ ਹੈ, ਪਰ ਉਸ ਭਰੋਸੇ ਨੂੰ ਇਹਨਾਂ ਨੇ ਕੁਝ ਹੀ ਮਹੀਨਿਆਂ, ਕੁਝ ਹੀ ਦਿਨਾਂ ਦੇ ਵਿੱਚ ਆਪਣੀ ਉਸ ਕਪਟੀ ਨੀਤੀ ਦੇ ਤਹਿਤ ਸਿੱਖਾਂ ਨੂੰ ਆਪਣੇ ਸੰਵਿਧਾਨ ਦੇ ਵਿੱਚ ਜਰਾਇਮ ਪੇਸ਼ਾ ਕੌਮ ਕਹਿ ਕੇ ਅਤੇ ਉਸ ਨੂੰ ਨਾਲ ਦੀ ਨਾਲ ਸੰਵਿਧਾਨ ਦੀਆਂ ਹੋਰ ਧਾਰਾਵਾਂ, ਜਿਨ੍ਹਾਂ ਦੇ ਵਿੱਚ ਤੁਸੀਂ ਆਨੰਦ ਕਾਰਜ ਗੁਰਦੁਆਰੇ ਦੇ ਵਿੱਚ ਕਰਾਉਂਦੇ ਹੋ, ਪਰ ਤੁਹਾਨੂੰ ਆਨੰਦ ਮੈਰਿਜ ਐਕਟ ਦੇ ਰਾਹੀਂ ਤੁਹਾਡਾ ਆਨੰਦ ਕਾਰਜ ਨਹੀਂ ਹੋਏਗਾ, ਤੁਹਾਡਾ ਆਨੰਦ ਕਾਰਜ ਹੋਏਗਾ ਹਿੰਦੂ ਮੈਰਿਜ ਐਕਟ ਰਾਹੀਂ। ਇੱਥੇ ਵੀ ਨਹੀਂ ਹਟੇ, 25 ਬੀ ਧਾਰਾ ਲਾਗੂ ਕਰਕੇ ਉਹਦੇ ਵਿੱਚ ਪੂਰੇ ਸਿੱਖ ਜਗਤ ਨੂੰ ਇਹਨਾਂ ਨੇ ਜੋ ਬਿਲਕੁਲ ਹਿੰਦੂਆਂ ਦਾ ਹੀ ਇੱਕ ਸਬਕ, ਜੋ ਇੱਕ ਸ਼੍ਰੇਣੀ ਦਰਸਾਇਆ ਹੈ। ਪਰ ਸਾਰੀ ਦੁਨੀਆ ਜਾਣਦੀ ਏ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ, ਸਿੱਖ ਪੰਥ ਦੇ ਬਾਨੀ ਨੇ ਜਦੋਂ ਪੂਰੀ ਦੁਨੀਆ ਦੇ ਵਿੱਚ ਸਿੱਖ ਪੰਥ ਦਾ ਜੋ ਪ੍ਰਯੋਜਨ ਕੀਤਾ, ਉਹ ਸਾਰੀ ਦੁਨੀਆ ਨੂੰ ਪਤਾ ਹੈ ਖਾਲਸਾ ਜੀ। ਉਹਨਾਂ ਨੇ ਕਿਹਾ, ਨਾ ਹਮ ਹਿੰਦੂ, ਨਾ ਮੁਸਲਮਾਨ, ਸਿੱਖ ਆਪਣੀ ਅਲੱਗ ਹਸਤੀ ਹੈ, ਸਿੱਖ ਅਲੱਗ ਕੌਮ ਹੈ, ਸਿੱਖਾਂ ਦਾ ਆਪਣਾ ਵਿਲੱਖਣ ਇਤਿਹਾਸ ਹੈ, ਪੂਰੀ ਦੁਨੀਆ ਜਾਣਦੀ ਹੈ। ਪਰ ਇਹਨਾਂ ਸਾਰੇ ਕਾਨੂੰਨਾਂ ਨੂੰ ਛਿੱਕੇ ਦੇ ਉੱਤੇ ਟੰਗਦੇ ਹੋਏ, ਸਾਡੇ ਬਜ਼ੁਰਗਾਂ ਦੇ ਨਾਲ ਕੀਤੇ ਹੋਏ ਵਾਅਦਿਆਂ ਨੂੰ ਤੋੜਦੇ ਹੋਏ, ਇਸ ਅਕਰਤ ਕਰ ਕੌਮ ਨੇ ਸਤਿਗੁਰ ਸੱਚੇ ਪਾਤਸ਼ਾਹ ਜੋ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਕੀਤੇ ਹੋਏ ਪਰਉਪਕਾਰਾਂ ਦੇ ਉੱਤੇ ਵੀ ਪਾਣੀ ਫੇਰਦੇ ਹੋਏ ਅਤੇ ਸਾਡੇ ਬਜ਼ੁਰਗਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਰੱਦ ਕਰਦੇ ਹੋਏ ਇਹਨਾਂ ਨੇ ਸੰਵਿਧਾਨਿਕ ਤੌਰ ਤੇ ਸਿੱਖਾਂ ਨੂੰ ਆਪਣੇ ਪੱਕੇ ਗੁਲਾਮ ਬਣਾਇਆ ਹੈ।
ਇੱਥੇ ਬਸ ਨਹੀਂ ਹੋਈ ਹੈ। 1947 ਤੋਂ ਲਗਾਤਾਰ ਖਾਲਸਾ ਜੀ, ਜਿੱਥੇ ਸਿੱਖਾਂ ਨੂੰ ਜਰਾਇਮ ਪੇਸ਼ਾ, ਨਾਲ ਦੀ ਨਾਲ ਬਾਬਾਬਾਦ, ਡੇਰਾਬਾਦ, ਚਿੱਟੀ ਸੇਕ, ਨੀਲੀ ਸੇਕ, ਵੱਖੋ ਵੱਖਰੀਆਂ ਸੇਕਾਂ ਦੇ ਨਾਲ ਸਿੱਖਾਂ ਦੀਆਂ ਜੜ੍ਹਾਂ ਵੱਢਣ ਦੇ ਵਾਸਤੇ ਇਸ ਹਿੰਦੂ ਸਰਕਾਰ ਨੇ ਕੋਈ ਇਹੋ ਜਿਹਾ ਯਤਨ ਨਹੀਂ ਹੈ ਜਿਹੜਾ ਨਹੀਂ ਕੀਤਾ ਹੋਵੇ। ਸੋ ਖਾਲਸਾ ਜੀ, ਸਾਰਾ ਇਤਿਹਾਸ ਸਾਰੀ ਕੌਮ ਜਾਣਦੀ ਹੈ। 1955 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਸ ਤਿਰੰਗੇ ਨੇ, ਇਸ ਸੰਵਿਧਾਨ ਨੇ, ਇਸ ਹਿੰਦੂ ਤੰਤਰ ਨੇ ਪਹਿਲਾ ਹਮਲਾ ਕਰਕੇ ਉੱਥੇ ਕੀਰਤਨ ਦਾ ਖੰਡਨ ਕੀਤਾ ਹੈ, ਸਾਡੇ ਬੇਗੁਨਾਹ ਸਿੱਖਾਂ ਨੂੰ ਮਾਰਿਆ। ਉਸ ਤੋਂ ਬਾਅਦ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਨੇ ਜ਼ੁਲਮ ਕੀਤਾ ਹੈ। ਉੱਥੇ ਬਸ ਨਹੀਂ ਹੈ, 78 78 ਦੇ ਵਿੱਚ ਬੇਅੰਤ ਸ਼ਾਂਤਮਈ ਸਿੱਖਾਂ ਨੂੰ ਇਹਨਾਂ ਨੇ ਗੋਲੀਆਂ ਮਾਰ-ਮਾਰ ਕੇ ਨਿਸ਼ਾਨਾ ਬਣਾਇਆ ਹੈ। ਦਿਨਾਂ ਦੇ ਵਿੱਚ 13 ਸਿੱਖਾਂ ਦੀ ਸ਼ਹਾਦਤ ਹੁੰਦੀ ਹੈ। ਇਤਿਹਾਸ ਉੱਥੇ ਨਹੀਂ ਰੁਕਦਾ ਖਾਲਸਾ ਜੀ। 82 ਦੇ ਵਿੱਚ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਅੱਗਾਂ ਲਗਾਈਆਂ ਜਾਂਦੀਆਂ ਨੇ, ਜਿਨ੍ਹਾਂ ਬੱਸਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਪਾਵਨ ਸਰੂਪ ਨੇ, ਉਹਨਾਂ ਬੱਸਾਂ ਨੂੰ ਅਗਨ ਭੇਟ ਕੀਤਾ ਜਾਂਦਾ ਹੈ। ਉਸ ਤੋਂ ਉਪਰੰਤ 83, 84, 85 ਤੋਂ ਲੈ ਕੇ ਲਗਾਤਾਰ ਸਿੱਖਾਂ ਦੀ ਨਸਲ ਕੁਸ਼ੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਢਹਿ ਢੇਰੀ ਹੋਣਾ, ਬੇਅੰਤ ਇਹੋ ਜਿਹੇ ਜ਼ੁਲਮ ਨੇ ਜੋ ਇਸ ਭਾਰਤ ਦੀ ਜ਼ਾਲਮ ਸਰਕਾਰ ਨੇ ਸਿੱਖਾਂ ਦੇ ਨਾਲ ਕੀਤੇ ਨੇ। ਸੋ ਇਸ ਕਰਕੇ ਅੱਜ ਕੋਈ ਵੀ ਦੁਨੀਆ ਵਿੱਚ ਵਸਦਾ ਸਿੱਖ ਇਹ ਨਹੀਂ ਕਹਿ ਸਕਦਾ ਕਿ ਉਹ ਇਸ ਆਜ਼ਾਦ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦਾ ਨਿੱਘ ਉਹਨੇ ਮਾਣਿਆ ਹੈ। ਕਿਸੇ ਸਿੱਖ ਨੇ 5 ਮਿੰਟ ਦੇ ਵਾਸਤੇ ਵੀ ਆਜ਼ਾਦੀ ਦਾ ਨਿੱਘ ਨਹੀਂ ਮਾਣਿਆ ਹੈ। ਸੋ ਖਾਲਸਾ ਜੀ, ਜੇ ਸਿੱਖਾਂ ਨੂੰ ਇੰਨੀ ਜਲਾਲਤ ਮਿਲੀ ਏ, ਇਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬਚਨ ਕੀਤਾ ਸੀ, ਅੱਜ ਤੋਂ ਜੇ ਇਹਨਾਂ ਦੇ ਸ੍ਰੀ ਦਰਬਾਰ ਸਾਹਿਬ ਦੀ ਸਰਜ਼ਮੀਨ ਦੇ ਉੱਤੇ ਪੈਰ ਪਏ, ਉਸ ਦਿਨ ਤੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਉਸ ਨੀਂਹ ਦੇ ਉੱਤੇ ਪਹਿਰਾ ਦਿੰਦੇ ਹੋਏ ਸਾਡੇ ਬੇਅੰਤ ਬਜ਼ੁਰਗਾਂ ਨੇ, ਸਾਡੇ ਵਡੇਰਿਆਂ ਨੇ ਹਥਿਆਰਬੰਦ ਸੰਘਰਸ਼ ਲੜਿਆ ਹੈ ਤੇ ਨਾਲ ਦੀ ਨਾਲ 1986 ਦੇ ਵਿੱਚ ਸਰਬੱਤ ਖਾਲਸੇ ਦੇ ਵਿੱਚ ਇਸ ਭਾਰਤ ਦੇ ਨਾਲ ਇੱਕ ਰਾਜਨੀਤਿਕ ਲਕੀਰ ਖਿੱਚੀ ਹੈ ਕਿ ਅੱਜ ਤੋਂ ਸਾਡਾ ਜਿਹੜਾ ਸੰਘਰਸ਼ ਹੈ, ਉਹ ਖਾਲਿਸਤਾਨ ਦੀ ਪ੍ਰਾਪਤੀ ਦੇ ਵਾਸਤੇ ਹੋਏਗਾ। ਔਰ ਇਸ ਤਿਰੰਗੇ ਨੂੰ, ਇਹ ਉਹ ਤਿਰੰਗਾ ਹੈ ਜਿਹੜਾ ਖਾਲਸਾ ਜੀ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਢਹਿ ਢੇਰੀ ਕਰਕੇ ਲਗਾਇਆ ਗਿਆ ਹੈ। ਇਹ ਉਹ ਤਿਰੰਗਾ ਹੈ ਜਿਹੜਾ ਸਾਡੇ ਬੇਅੰਤ ਜੁਝਾਰੂ ਸਿੰਘਾਂ ਦਾ ਕਾਤਲ ਹੈ। ਇਸ ਤਿਰੰਗੇ ਦਾ ਕਰਕੇ, ਇਸ ਸੰਵਿਧਾਨ ਦਾ ਕਰਕੇ ਸਿੱਖਾਂ ਦੇ ਉੱਤੇ ਬੇਅੰਤ ਜ਼ੁਲਮ ਹੋਏ ਨੇ। ਇਸ ਭਾਰਤ ਦੀ ਜ਼ਾਲਮ ਸਰਕਾਰ ਨੇ ਇਹਨੂੰ ਕਾਨੂੰਨ ਬਣਾ ਬਣਾ ਕੇ ਸਿੱਖਾਂ ਨੂੰ ਮਾਰਿਆ ਏ। ਸੋ ਇਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਜੋ ਖਾਲਿਸਤਾਨ ਰੈਫਰੈਂਡਮ ਦਾ ਸੰਘਰਸ਼ ਚੱਲ ਰਿਹਾ ਹੈ, ਉਸ ਦੇ ਤਹਿਤ ਵੀ ਖਾਲਸਾ ਜੀ, ਅਜੇ ਕੱਲ੍ਹ ਇੱਕ ਹਫ਼ਤੇ ਦੀ ਗੱਲ ਹੈ, ਫੇਰ ਬੇਅੰਤ ਸਿੰਘਾਂ ਨੂੰ ਸ਼ਹੀਦੀਆਂ ਪਾਉਣੀਆਂ ਪਾ ਰਹੀਆਂ ਨੇ। ਪੰਜਾਬ ਦੇ ਨੌਜਵਾਨਾਂ ਨੂੰ ਚੁਣ ਚੁਣ ਕੇ ਜਿੱਥੇ ਵਿਦੇਸ਼ਾਂ ਦੇਸ਼ਾਂ ਦੇ ਵਿੱਚ ਮਾਰਿਆ ਜਾ ਰਿਹਾ ਹੈ, ਉੱਥੇ ਉਹਨਾਂ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਕੇਵਲ ਖਾਲਿਸਤਾਨ ਦੇ ਛਾਪੇ ਲਾਉਣ ਤੇ ਇਹ ਜੋ ਭਗਵੰਤ ਮਾਨ ਭੰਡ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਇਹਨਾਂ ਵੱਲੋਂ ਚੁਣ ਚੁਣ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸ਼ਹੀਦ ਕੀਤਾ ਜਾ ਰਿਹਾ ਹੈ। ਸੋ ਖਾਲਸਾ ਜੀ, ਇਹੋ ਜਿਹੀ ਆਜ਼ਾਦੀ ਇਹਨਾਂ ਨੂੰ ਮੁਬਾਰਕ ਹੋਵੇ। ਸਾਡੇ ਸਿੱਖ ਅੱਜ ਦੇ ਦਿਨ ਇਸ ਕਰਕੇ ਇਸ 15 ਅਗਸਤ 2025 ਦੇ ਦਿਨ ਨੂੰ ਬਲੈਕ ਡੇ ਦੇ ਤੌਰ ਤੇ ਮਨਾਉਣ ਦੇ ਵਾਸਤੇ ਇਸ ਵਰ੍ਹਦੇ ਮੀਂਹ ਦੇ ਵਿੱਚ ਇਸ ਕਰਕੇ ਆਏ ਨੇ ਕਿ ਪੂਰੀ ਦੁਨੀਆ ਨੂੰ ਇਹਨਾਂ ਨੇ ਦੱਸਣਾ ਹੈ ਕਿ ਸਿੱਖ ਅੱਜ ਜਿੱਥੇ ਗੁਲਾਮੀ ਦਾ ਅਹਿਸਾਸ ਕਰ ਰਿਹਾ ਹੈ, ਉੱਥੇ ਨਾਲ ਨਾਲ ਆਪਣੀ ਆਜ਼ਾਦੀ ਦਾ ਸੰਘਰਸ਼ ਵੀ ਲੜ ਰਿਹਾ ਹੈ। 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਦੇ ਧਰਤੀ ਦੇ ਉੱਤੇ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ। ਬਹੁਤ ਵੱਡਾ ਜਥਾ ਇਸ ਬੀਸੀ ਦੀ ਧਰਤੀ ਤੋਂ ਉੱਥੇ ਪਹੁੰਚਣ ਜਾ ਰਿਹਾ ਹੈ, ਜਿਨ੍ਹਾਂ ਨੇ ਇਸ ਮੁਜ਼ਾਹਰੇ ਤੋਂ ਬਾਅਦ ਸਿੱਧਾ ਵਾਸ਼ਿੰਗਟਨ ਡੀਸੀ ਪਹੁੰਚ ਜਾਣਾ ਹੈ। ਸੋ ਖਾਲਸਾ ਜੀ, ਇਸ ਕਰਕੇ ਜਿਹੜਾ ਦੇਸ਼ ਅੱਜ ਆਪਣੀ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਹੈ, ਇਹਨਾਂ ਨੂੰ ਸਿੱਖ ਤੇ ਘਰਾਂ ਵਿੱਚ ਪੈਂਦੇ ਹੋਏ ਵੈਣ ਨਹੀਂ ਨਜ਼ਰ ਆ ਰਹੇ। ਇਹਨਾਂ ਨੇ ਵਿਦੇਸ਼ਾਂ ਦੇ ਵਿੱਚ ਵੀ ਸਿੱਖਾਂ ਨੂੰ ਮਾਰਿਆ ਹੈ। ਇਹ ਕਿਹੋ ਜਿਹੀ ਡੈਮੋਕ੍ਰੇਸੀ ਏ? ਇਹ ਕਿਹੋ ਜਿਹਾ ਲੋਕਤੰਤਰ ਹੈ ਜਿਹਦੇ ਵਿੱਚ ਬੇਗੁਨਾਹਾਂ ਨੂੰ ਉਹਨਾਂ ਦੇ ਵਿੱਚ ਘਰ ਵਿੱਚ ਮਾਰਨ ਦੀਆਂ ਗੱਲਾਂ ਇਹਨਾਂ ਦੀ ਪਾਰਲੀਮੈਂਟ ਦੀ ਫਲੋਰ ਤੇ ਕੀਤੀਆਂ ਜਾਂਦੀਆਂ ਨੇ? ਸੋ ਇਸ ਕਰਕੇ ਸਿੱਖ ਜਿੰਨਾ ਚਿਰ ਜਿਉਂਦਾ ਏ, ਜਿੰਨਾ ਚਿਰ ਉਹਦੇ ਵਿੱਚ ਸਾਹ ਵਿੱਚ ਸਾਹ ਹੈ, ਜਿੰਨਾ ਚਿਰ ਖਾਲਿਸਤਾਨ ਬਣ ਨਹੀਂ ਜਾਂਦਾ, ਓਨਾ ਚਿਰ ਸਿੱਖ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਿਣਗੇ। ਸੋ ਇਸ ਕਰਕੇ ਸਿੱਖ ਕਹਿ ਰਹੇ ਨੇ, ਛੱਡੋ!
Terror house!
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 Khalistan!
ਜਿੰਦਾਬਾਦ!
ਖਾਲਿਸਤਾਨ!
ਜਿੰਦਾਬਾਦ!
ਖਾਲਿਸਤਾਨ!
ਜਿੰਦਾਬਾਦ!
ਬਣ ਕੇ ਰਹੇਗਾ ਬਣ ਕੇ ਰਹੇਗਾ।
ਖਾਲਿਸਤਾਨ!
ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ।
ਫਿਰ ਖਾਲਸਾ ਜੀ, ਭਾਈ ਗਜਿੰਦਰ ਸਿੰਘ ਜਿਹੜੇ 3 ਜੁਲਾਈ ਨੂੰ ਚੜ੍ਹਾਈ ਕਰਕੇ ਉਹਨਾਂ ਨੇ 43 ਸਾਲ ਜੇਲ੍ਹ ਕੱਟੀ, ਉੱਥੇ ਰਹੇ ਪਾਕਿਸਤਾਨ ਦੇ ਵਿੱਚ। 19 ਸਤੰਬਰ 1981 ਦੇ ਵਿੱਚ ਉਹਨਾਂ ਨੇ ਹਾਈਜੈਕਿੰਗ ਕੀਤੀ।
ਖਾਲਸਾ ਜੀ, ਇਹਦੇ ਨਾਲ ਹੀ ਆਪਾਂ ਸਾਰੀਆਂ ਸੰਗਤਾਂ ਦਾ ਜੋ ਦੂਰੋਂ ਨੇੜਿਓਂ ਆਈਆਂ, ਧੰਨਵਾਦ ਕਰਦੇ ਹਾਂ, ਜਿਹੜੇ ਆਪਣੇ ਕੰਮਾਂ ਕਾਰਾਂ ਦੇ ਰੁਝੇਵੇ, ਆਪਣੇ ਦਿਹਾੜੀਆਂ ਛੱਡ ਕੇ, ਆਪਣੇ ਕੰਮਾਂ ਤੋਂ।